ਤੇਰਾ ਸਾੜਿਆ ਸੱਜਣਾ ਮੈਂ ਹਰਾ ਹੋ ਜੂੰ, ਪਰ ਜਿੱਦੇ ਮੈਂ ਤੈਨੂੰ ਸਾੜਿਆ ਨਾ, ਉਸ ਦਿਨ ਤੈਥੋਂ ਹਰਾ ਨਹੀਂ ਹੋਇਆ ਜਾਣਾ। ਤੂੰ ਜਿਉਂਦਾ ਵੀ ਸਾੜਦਾ, ਤੂੰ ਮਰ ਕੇ ਵੀ ਸਾੜ ਕੇ ਜਾਣਾ। ਅਸੀਂ ਜਿਉਂਦੇ ਵੀ ਕੰਮ ਆਏ ਆਂ ਤੇਰੇ, ਅਸੀਂ ਮਰ ਕੇ ਵੀ ਕੰਮ ਆਉਣਾ। ਤੇਰੇ ਮਿੱਤਰ ਰਿਸ਼ਤੇਦਾਰ ਕਿੰਨੇ ਵੀ ਕਰੀਬੀ ਹੋਣ, ਮਰੇ ਤੋਂ ਤੇਰੇ ਨਾਲ ਨਹੀਂ ਮੱਚਣਾ ਕਿਸੇ ਨੇ, ਅਸੀਂ ਮੱਚਣਾ। ਆ ਜਾ, ਜਿਉਂਦੇ ਸਾਂਝ ਪਾਈਏ।
ਤੂੰ ਜੋ ਜੋ ਕਰੇਂ ਫਰਮਾਇਸ਼, ਮੈਂ ਕੁੱਲ ਪੁਗਾ ਦੂੰਗਾ। ਤੇਰੇ ਨਾਂ ਤੇ ਮੈਂ ਇੱਕ ਬਾਗ ਲਵਾ ਦੂੰਗਾ। ਤੂੰ ਗੁੱਤ ਲੰਬੀ ਨੂੰ ਸਾਂਭ ਕੇ ਰੱਖੀਂ, ਮੈਂ ਫੁੱਲਾਂ ਨੂੰ ਤੇਰਾ ਸ਼ਿੰਗਾਰ ਬਣਾ ਦੂੰਗਾ। ਤੇਰੀਆਂ ਸਹੇਲੀਆਂ ਬਣ ਆਉਣ ਚਿੜੀਆਂ, ਮੋਰਾਂ ਨੂੰ ਤੇਰੇ ਹੱਥੋਂ ਮੈਂ ਚੋਗ ਚੁਗਾ ਦੂੰਗਾ। ਮੋਰਾਂ ਨੂੰ ਤੇਰੇ ਹੱਥੋਂ ਮੈਂ ਚੋਗ ਚੁਗਾ ਦੂੰਗਾ।
ਬਾਗ ਦੇ ਟੋਏ ਪੱਟਣ ਵਾਸਤੇ ਸਵੇਰੇ ਉੱਠ ਕੇ ਜਿਹੜਾ ਚਾਹ ਨਾਲ ਕੁਦਰਤ ਨੂੰ ਦੇਖਣ ਦਾ ਆਨੰਦ ਆਇਆ ਨਾ, ਸਵਾਦ ਆ ਗਿਆ। ਮੈਨੂੰ ਐਂ ਲੱਗਿਆ ਜਿਵੇਂ ਸਾਰੀਆਂ ਚਿੜੀਆਂ ਪੰਛੀ ਇਕੱਠੇ ਹੋ ਕੇ ਮੈਨੂੰ ਵਧਾਈਆਂ ਦੇਣ ਆਏ ਹੋਣ ਤੇ ਮੈਨੂੰ ਹੌਸਲਾ ਦੇਣ ਆਏ ਹੋਣ ਵੀ ਮੁਬਾਰਕਾਂ ਤੈਨੂੰ ਤੇਰੀ ਸ਼ੁਰੂਆਤ ਦੀਆਂ, ਅਸੀਂ ਤੇਰੇ ਨਾਲ ਆਂ, ਲੱਗਿਆ ਰਹਿ। ਫਿਰ ਸਾਰਿਆਂ ਨਾਲੋਂ ਪਹਿਲਾਂ ਮੈਂ ਤੇ ਮੇਰੀ ਮੰਮੀ ਨੇ ਲੈ ਕੇ ਫੀਤਾ ਤੇ ਕਲੀ, ਜਿਹੜੀ ਸਾਡੀ ਮੇਨ ਕੰਧ ਆ, ਉਹ ਤੋਂ ਇੱਕ ਦੂਰੀ ਕੀਤੀ ਵੀ 15 ਜਾਂ 20 ਫੁੱਟ ਦੇ ਫਰਕ ਤੇ ਲਾਉਣੇ ਨੇ। ਨਿਸ਼ਾਨਦੇਹੀ ਲੱਗ ਗਿਆ ਸੀ ਫਿਰ ਕਰਨ। ਪਹਿਲਾਂ ਇੱਕ ਪਹੀ ਛੱਡੀ, ਉਹਦੀ ਨਿਸ਼ਾਨਦੇਹੀ ਕੀਤੀ ਵੀ ਕੱਲ੍ਹ ਨੂੰ ਕੋਈ ਦਰਖਤ ਪੱਟਣਾ ਨਾ ਪੈ ਜੇ, ਇਹੋ ਜਿਹੀ ਵਿਉਂਤ ਨਾਲ ਲਾਵਾਂਗੇ। ਕਬੀਲਦਾਰੀ ਠੀਕ ਠਾਕ ਹੋਣ ਕਰਕੇ ਘਰਦਿਆਂ ਨੂੰ ਸਮਝਾਉਣਾ ਬਹੁਤ ਜ਼ਿਆਦਾ ਔਖਾ ਸੀ ਵੀ ਮੈਂ ਬਾਗ ਲਾਉਣਾ, ਦਰਖਤ ਲਾਉਣੇ ਨੇ, ਉਹਦਾ ਆਪਾਂ ਨੂੰ ਇਹ ਫਾਇਦਾ ਹੋਊਗਾ। ਜਿਹੜੇ ਆਪਾਂ ਸਾਹ ਲੈਂਦੇ ਹਾਂ ਉਹ ਸ਼ੁੱਧ ਮਿਲਣਗੇ, ਛਾਵੇਂ ਬੈਠਿਆ ਕਰਾਂਗੇ, ਫਲ ਮਿਲਣਗੇ, ਟੈਨਸ਼ਨਾਂ ਘਟਣਗੀਆਂ ਜਦੋਂ ਚਿੜੀਆਂ ਆਉਣਗੀਆਂ, ਗੀਤ ਗਾਉਣਗੀਆਂ। ਸਮਝਾ ਸਮਝੂ ਕੇ ਵੀ ਚਲੋ ਆਪਾਂ ਸਬਜ਼ੀ ਵੀ ਵਿੱਚ ਲਾ ਲਿਆ ਕਰਾਂਗੇ, ਜਿੰਨੀ ਜ਼ਮੀਨ ਛੱਡੀ ਆ ਉਹਦਾ ਖਰਚਾ ਖੁਰਚਾ ਵੀ ਆਪ ਕੱਢ ਕੇ ਦਿਆ ਕਰੂੰ। ਐਵੇਂ ਕਦੇ ਪਿਆਰ ਨਾਲ, ਕਦੇ ਲੜਾਈ ਨਾਲ, ਕਦੇ ਮੰਨ ਗਏ, ਕਦੇ ਫੇਰ ਰੁੱਸ ਗਏ, ਕਰਦੇ ਕਰਾਉਂਦੇ ਨੇ। ਘਰਦਿਆਂ ਨੇ ਵੀ ਫਿਰ ਅਖੀਰ ਤੇ ਆ ਕੇ ਸਾਥ ਦਿੱਤਾ, ਤਾਂ ਘਰਦਿਆਂ ਦਾ ਵੀ ਧੰਨਵਾਦ।
ਲੈ ਕੇ ਬਾਬੇ ਦਾ ਨਾਂ ਸਵੇਰੀ ਲੱਗ ਗਏ ਮਿੰਤੀ ਕਰਨ, ਪਾਤੀ ਕਲੀ ਕੁਲੀ, ਲਾਉਣੇ ਅੱਗੇ ਫਿਰ।
ਅਸੀਂ 15 ਬਾਈ 15 ਦੇ ਦਰਖਤ ਲਾਵਾਂਗੇ ਤੇ ਜਿਹੜਾ ਟੋਆ ਗਾ ਉਹ 3 ਬਾਈ 3 ਤੇ ਕੀਤਾ ਗਾ, 3 ਫੁੱਟੇ ਡੂੰਘਾ, 3 ਫੁੱਟੇ ਚੌੜਾ।
ਕੁੱਤਾ ਇਹ ਚੱਕਰਾਂ 'ਚ ਪੈ ਰਿਹਾ ਵੀ ਕਰਨਗੇ ਕੀ ਇਹ। ਓਕੇ।
ਗੋਲ ਗੋਲ ਚੱਕਰੇ ਬਣਾ ਕੇ ਐਂ ਲੱਗ ਰਿਹਾ ਜਿਵੇਂ ਕੋਈ ਛੋਟੇ ਹੁੰਦੇ ਵਾਲੀ ਖੇਡ ਖੇਡ ਰਹੇ ਹੋਈਏ। ਦਰਖਤ ਲਾਵਾਂਗੇ, ਪੌਦੇ। ਦੱਸ ਹੁਣ ਨਾ। ਸੋਚਿਆ ਨਾ ਵੀ 60-70 ਲੱਗ ਜਾਣਗੇ ਦਰਖਤ, ਪਰ 15-15 ਫੁੱਟ ਦੀ ਜਗ੍ਹਾ ਛੱਡਤੀ ਵੀ ਫੈਲਣਗੇ ਵਧੀਆ, ਹਵਾ ਤੇ ਧੁੱਪ ਵਧੀਆ ਲੱਗਿਆ ਕਰੂ, ਫਲ ਵੀ ਵਧੀਆ ਹੋਊ। ਹੁਣ 40 ਲੱਗਣਗੇ, ਲਿਆਵਾਂਗੇ। ਹੁਣ ਦੇਖਦੇ ਹਾਂ, ਸਾਰਾ ਪ੍ਰੋਸੈਸ ਦੱਸਾਂਗੇ ਤੁਹਾਨੂੰ। ਕਲੀ ਕੁਲੀ ਪਾ ਲਈ, ਹੁਣ ਟੋਏ ਪੱਟਾਂਗੇ। ਪਹਿਲਾਂ ਮੈਸਾਂ ਮੂਸਾਂ ਨਵ੍ਹਾ ਲਈਏ। ਟੋਇਆਂ ਦੀ ਮਿੱਤਰੋ ਲਾ ਲਈਆਂ ਨਿਸ਼ਾਨੀਆਂ 3 ਬਾਈ 3 ਤੇ ਨਿਸ਼ਾਨਦੇਹੀ ਕਰਤੀ। ਹੁਣ ਪੱਟਣਾ ਸ਼ੁਰੂ ਕਰਦੇ ਆਂ। ਆਲੇ ਦੁਆਲੋਂ ਬਹਾਤਾ ਤੇ ਇਹ ਪਤੰਦਰ ਦਾ ਕਦੇ ਤਾਂ ਜਮਾ ਸਿਰ ਤੇ ਆ ਕੇ ਖੜ ਜਾਂਦਾ, ਕਦੇ ਮੂਹਰੇ ਬੱਦਲ ਆ ਜਾਂਦਾ। ਹੁਣ ਲੱਗਦੇ ਆ ਪੱਟਣ ਟੋਏ। YouTube ਤੇ ਦੇਖੇ ਅਨੁਸਾਰ ਅਤੇ ਬਾਗ ਵਾਲਿਆਂ ਨੂੰ ਪੁੱਛੇ ਅਨੁਸਾਰ ਵੀ ਜਿਹੜੀ ਉੱਪਰਲੀ ਉੱਪਰਲੀ ਮਿੱਟੀ ਆ, ਉਹਨੂੰ ਪਹਿਲਾਂ ਅੱਡ ਕੱਢ ਲਓ, ਜਿਹੜੀ ਥੱਲੜੀ ਆ ਉਹਨੂੰ ਇੱਕ ਪਾਸੇ ਲਾ ਦਿਓ। ਫਿਰ ਇਹ 'ਚ ਰੂੜੀ ਰਲਾ ਕੇ ਜਾਂ ਜਿਹੜੀ ਵੀ ਖਾਦ ਰਲਾਉਣੀ ਆ ਮਿਕਸ ਕਰਕੇ ਫਿਰ ਇਹਨੂੰ ਭਰਨਾ ਗਾ ਹਵਾ ਲਵਾ ਕੇ। ਥੋੜ੍ਹੀ ਥੋੜ੍ਹੀ ਕਲੋਰੋ ਪਾ ਦਿਓ ਵੀ ਜਿਹੜੀ ਸਿਉਂਕ ਆ ਉਹ ਨਾ ਪਵੇ। ਟੋਆ ਪੱਟਦੇ ਪੱਟਦੇ ਇੱਕ ਟੋਏ ਨੇ ਦਮ ਕੱਢਤਾ। ਕੰਮ ਕਾਰ ਛੱਡੇ ਹੋਏ ਨੇ, ਕੰਮ ਔਖੇ ਹੀ ਨੇ। ਦੂਜੀ ਮਿੱਟੀ ਤੋਂ ਬਾਅਦ ਪੀਲੀ ਮਿੱਟੀ ਇੱਧਰ ਲਾ ਕੇ ਕੱਢਣਾ। ਮੈਨੂੰ ਲੱਗਦਾ ਹੋ ਗਿਆ ਉਹ 2 ਕੁ ਫੁੱਟ, 1 ਫੁੱਟ ਹੋਰ ਡੂੰਘਾ ਕਰਨਾ। ਤੇ ਪੂਰੇ ਟੋਏ ਹਜੇ 39 ਪਏ ਨੇ। ਦੇਖੋ ਕੀ ਬਣਦਾ, 2-3 ਦਿਨਾਂ 'ਚ ਪੱਟੇ ਜਾਣਗੇ। ਕੰਮ ਔਖਾ ਜ਼ਰੂਰ ਆ, ਪਰ ਕਰਾਂਗੇ, ਕਰਨੀ ਪੈਣਾ ਹੁਣ ਜਦੋਂ ਜਗ੍ਹਾ ਛੱਡੀ ਆ ਤੇ ਜ਼ਬਾਨ ਕਰੀ ਆ। ਰੁੱਖ ਵੀ ਲਾਵਾਂਗੇ, ਉਹਨਾਂ ਨੂੰ ਪਾਲਾਂਗੇ ਵੀ। ਬਾਕੀ ਰੱਬ ਦੀ ਮਰਜ਼ੀ ਆ, ਜਿੰਨੇ ਚਲਾਉਣੇ ਹੋਣਗੇ ਉਨੇ ਆਪਦੀ ਕਿਰਪਾ ਕਰਕੇ ਚਲਾਊਗਾ। ਆਪਾਂ ਆਪਦੀ ਮਿਹਨਤ ਆਪਦੇ ਵੱਲੋਂ ਪੂਰੀ ਰੱਖਾਂਗੇ। ਆਹਾ, ਜਿਹੜਾ ਪਹਿਲਾਂ 2-2 ਫੁੱਟ ਲਾਤਾ ਸੀ, ਉਹ ਹੁਣ ਹੋਇਆ 2-2 ਫੁੱਟ, ਹਜੇ 1-1 ਫੁੱਟ ਹੋਰ ਕੱਢਣਾ।
ਵੀਡੀਓ ਸ਼ੇਅਰ ਕਰ ਦਿਓ, ਨਾਲੇ ਪੂਰੀ ਦੇਖ ਲਿਓ ਮਿਹਨਤ ਕਰਕੇ। ਹਾਂ ਹਾਂ, ਇਕੱਲੇ ਵਾਸਤੇ ਤਾਂ ਮਿੱਤਰੋ ਬਹੁਤ ਔਖਾ। ਇਹ ਐਡਾ ਕੁ ਟੋਆ ਪੱਟਿਆ ਗਿਆ। ਕੱਲ੍ਹ ਨੂੰ ਲਿਆਉਣਾ ਕਿਸੇ ਨੂੰ, ਲੇਬਰ ਵਾਲੇ ਨੂੰ ਨਾਲ, ਦੋ ਜਾਣੇ ਰਲ ਕੇ ਫਿਰ ਪੱਟਾਂਗੇ। ਮਾੜਾ ਬੰਦਾ ਤੇ ਮਾੜੀ ਕਹੀ ਵੀ ਤਕੜਾ ਚਾਹੀਦਾ, ਕਹੀ ਵੀ। ਬੈਠਾ ਸ਼ਿਕਾਰੀ ਟੌਰ ਨਾਲ ਆਰਾਮ ਕਰਦਾ। ਇੱਕ ਆਹ ਲੰਘੀ ਜਿਹੜੀ, ਇੱਕ ਆਹ ਬੈਠੀ। ਕਿਉਂ?
ਕੀ ਹੋ ਗਿਆ?
ਇਹਨੇ ਬਹੁਤ ਪਾ ਰੱਖਿਆ ਮਿੱਤਰੋ। ਕਦੇ ਤਾਂ ਆਹ ਬੱਦਲ ਜਿਹਾ ਤੇ ਮੂਹਰੇ ਆ ਜਾਂਦਾ, ਕਦੇ ਐਂ ਹੋ ਜਾਂਦਾ, ਕਦੇ ਗਰਮੀ, ਕਦੇ ਠੰਡਾ, ਉੱਤੋਂ ਦੀ ਹਵਾ ਜਮਾ ਨਹੀਂ ਹੈਗੀ। ਮਿੱਟੀ ਇੰਨੀ ਇੰਨੀ ਨਿਕਲਦੀ ਆ। ਆਹਾ, ਇੱਕ ਆਹ ਲਾਈਨ ਲਾਤੀ, ਇੱਕ ਆਹ।
ਪਹਿਲੇ ਦਿਨ ਤਾਂ ਮੈਥੋਂ ਇੱਕੇ ਟੋਆ ਪੱਟਿਆ ਗਿਆ, ਕਿਉਂਕਿ ਕਲੀ ਕੁਲੀ ਪਾਈ ਤੀ। ਸ਼ੁਰੂ 'ਚ ਐਂ ਲੱਗਿਆ ਵੀ ਬਹੁਤ ਛੇਤੀ ਪੱਟ ਦਾਂਗੇ, ਪਰ ਫਿਰ ਜਦੋਂ ਇੱਕੇ ਟੋਆ ਪੱਟਿਆ ਤਾਂ ਪਤਾ ਲੱਗਿਆ ਵੀ ਨਾ ਭਾਈ, ਇੱਕ ਬੰਦਾ ਨਹੀਂ ਟੋਆ ਪੱਟ ਸਕਦਾ, ਨਾਲ ਸਾਥ ਚਾਹੀਦਾ। ਤਾਂ ਦੂਜੇ ਦਿਨ ਪਿੰਡੋਂ ਇੱਕ ਮਜ਼ਦੂਰ ਭਾਈ ਬੁਲਾਇਆ ਤੇ ਉਹਦੇ ਨਾਲ ਲੱਗ ਕੇ ਕੰਮ ਕਰਿਆ। ਪਹਿਲੇ ਦਿਨ ਸਾਨੇ ਫਿਰ ਲਗਭਗ 15 ਤੋਂ 16 ਟੋਏ ਪੱਟ ਤੇ ਤੀ ਤਿੰਨ ਜਣਿਆਂ ਨੇ। ਕਦੇ ਮੈਂ ਨਾਲ ਲੱਗ ਜਾਇਆ ਕਰਾਂ, ਕਦੇ ਮੇਰਾ ਡੈਡੀ। ਤੇ ਬਾਈ ਨੂੰ ਵੀ ਆਖਿਆ ਸੀ ਵੀ ਆਪਾਂ ਨੂੰ ਕੋਈ ਕਾਹਲੀ ਨਹੀਂ, ਐਨ ਟਕਾਈ ਨਾਲ ਤੇ ਖੁਸ਼ ਹੋ ਕੇ ਟੋਏ ਪੱਟਣੇ ਨੇ ਬਸ ਆਪਾਂ ਨੇ। ਵੀ ਨਾ ਕੋਈ ਦਿਹਾੜੀ ਦਾ ਚੱਕਰ ਆ, ਨਾ ਕੋਈ ਐਂ ਵੀ ਤੈਨੂੰ ਦਿਹਾੜੀ ਦੇਣੀ ਆ, ਵੀ ਜ਼ੋਰ ਨਾਲ ਕੰਮ ਕਰ ਜਾਂ ਛੇਤੀ ਕੰਮ ਨਿਬੇੜ। ਵੀ ਜਿੰਨਾ ਵੀ ਕਰਨਾ ਖੁਸ਼ੀ ਨਾਲੇ ਕਰਨਾ ਤੇ ਸਰੀਰ ਨੂੰ ਬਹੁਤਾ ਕਸ਼ਟ ਨਹੀਂ ਦੇਣਾ। ਇਹ ਕਰਦੇ ਕਰਾਉਂਦੇ ਫਿਰ ਸਾਡਾ ਦੂਜਾ ਦਿਨ ਵੀ ਲੰਘ ਗਿਆ। ਦਿਨ ਤੀਜੇ ਨੂੰ ਫਿਰ ਮੰਮੀ ਵੀ ਕਹਿੰਦੀ, "ਚੱਲ ਇੱਕ ਟੋਆ ਮੈਂ ਵੀ ਪਟਾ ਦਿੰਦੀ ਹਾਂ ਨਾਲ, ਵੀ ਮੈਂ ਵੀ ਹਿੱਸਾ ਪਾ ਲੈਂਦੀ ਹਾਂ।" ਤੇ ਉਹ ਵੀ ਲੱਗ ਗਈ ਫਿਰ ਇੱਕ ਟੋਆ ਪੱਟਣਾ ਤੇ ਪੱਟਿਆ ਉੱਤੋਂ ਉੱਤੋਂ ਵਿਚਾਰਾ ਇੱਕੇ ਦੀ।
ਮਿੱਟੀ ਜਿਹੜੀ ਉੱਪਰਲੀ ਜ਼ਿਆਦਾ ਕਾਈ ਨਾਲੇ ਕੱਢਿਆ ਕਰੋ, ਜਿਹੜੀ ਜਮੀ ਥੱਲੇ ਆ, ਉੱਤੇ ਰੋੜ ਕੇ।
ਇੰਨੀ ਬਹੁਤ ਆ।
ਪਹਿਲਾਂ ਬਾਹਰੋਂ ਕੱਢਣੀ ਤੀ, ਭੀੜਾ ਕਰੇਂਗੀ ਟੋਆ।
ਨਹੀਂ।
ਟੋਏ ਪੱਟਦੇ ਪਟਾਉਂਦੇ ਨੂੰ ਦਿਨ ਹੋ ਗਿਆ ਅੱਜ ਤੀਜਾ। ਔਖੇ ਨੇ ਪੱਟਣੇ ਵੀ ਲੱਗਦਾ। ਪਹਿਲੇ ਦਿਨ ਚ ਮੈਨੇ ਉਹ ਖੁੰਝੇ ਤੇ ਉਹ ਖੁੰਝੇ ਲਾ ਪੱਟਿਆ। ਕੱਲ੍ਹ ਬਾਈ ਨਾਲ ਰਲ ਕੇ ਇੱਕ ਨਾਲ ਆਹ ਲਾਈਨ ਕੱਢੀ, ਅੱਜ ਆਹ ਲਾਈਨ ਕੱਢੀ ਆ, ਤੇ ਹੁਣ ਆਹ ਲੱਗ ਰਿਹਾ ਕੱਢਣ।
ਵੀਡੀਓ ਬਣਾਵਾਂਗੇ, ਪਾਵਾਂਗੇ, ਫਿਰ ਵੀ ਐਂ ਔਖੇ ਹੋ ਕੇ ਪੱਟੇ ਨੇ।
ਵੀ ਔਖੇ ਹੋ ਕੇ ਕੱਢਦੇ ਆ।
ਹਾਂ, ਆਹ ਰਹਿ ਗਏ ਹੁਣ 15 ਕੁ। ਤਸੱਲੀ ਆ ਪੂਰੀ, ਨਜ਼ਾਰਾ।
ਬਣਦੀ ਆ ਵੀਡੀਓ।
ਹੈਂ?
ਜਹਾਜ਼ ਤੇ।
ਹਾਂ, ਜਹਾਜ਼ ਵਾਲੀ ਵੀ ਬਣਦੀ ਆ। ਬਣਾਈ ਆ ਤੇਰੀ, ਸਿਰਾ ਬਣਾਤੀ ਆ ਵੀਡੀਓ ਪੂਰੀ। ਐਂ ਲੱਗਦਾ ਉਹ 'ਚ ਤਾਂ ਛੋਟਾ ਜਿਹਾ ਜਹਾਜ਼ 'ਚ ਤਾਂ। ਹਾਂ, ਉਹ ਵੀ ਪਿੱਛੇ ਪਾਵਾਂਗੇ ਜਹਾਜ਼ ਵਾਲੀ। ਹੈਂ?
ਵੀ ਮੇਰੀ ਮੰਮੀ ਕਦੇ ਤਾਂ ਪਾਣੀ ਲਿਆਉਂਦੀ ਆ।
ਹਾਂ।
ਬਰਫ਼ ਪਾ ਪਾ ਕੇ।
ਅੱਛਾ।
ਫਿਰ ਚਾਹ ਬਣਾ ਬਣਾ ਕੇ ਲਿਆਉਂਦੀ ਆ।
ਆ ਗਈ ਭਾਈ।
ਕਿੱਲੋ ਬਣ ਜਾਂਦੇ ਚਾਹ ਚਾਰ ਪੰਜ ਵਾਰੀ।
ਚਾਰੇ ਪੰਜ ਵਾਰ ਮੈਨੂੰ ਬਣਾ ਕੇ ਲਿਆਉਣੀ ਪੈਂਦੀ ਆ ਚਾਹ।
ਮੈਂ ਬਣਾ ਕੇ ਲਿਆਉਣੀ ਆ, ਚਾਰ ਪੰਜ ਵਾਰੀ ਚਾਹ ਬਣਾ ਕੇ ਲਿਆਉਣੀ ਆ। 10-12 ਵਾਰੀ ਪਾਣੀ ਆ ਜਾਂਦਾ।
ਹਾਂ ਜੀ, ਆ ਜਾਂਦਾ ਇੰਨਾ।
ਆਉਂਦਾ ਕਿ ਨਹੀਂ, ਹਨਾ ਵੀ ਸਬੂਤ ਲਵੇ ਬੈਠਾ ਗਾ।
ਫਿਰ ਆੜੂ ਚੀਕੂ ਵੀ ਤੂੰ ਹੀ ਖਾਇਆ ਕਰੇਂਗੀ।
ਦੇਖੋ, ਉਹ ਤਾਂ ਜੇ ਕਰਮਾਂ ਚ ਹੋਏ ਹਨਾ, ਜੇ ਐਡੀ ਉਮਰ ਹੋਈ ਤਾਂ ਖਾ ਲਾਂਗੇ।
ਹਾਂ।
ਜੇ ਭਈ ਘੱਟ ਉਮਰ ਕਰਤੀ ਰੱਬ ਨੇ, ਤਾਂ ਫਿਰ ਰੱਬ ਦੀ ਮਰਜ਼ੀ ਆ ਨਾ ਵੀ।
ਪਾ ਦੇ ਚਾਹ। ਇੱਕ ਜਦੋਂ ਵੀਡੀਓ ਪਾਈ ਤੀ, ਉਦੋਂ ਕਹਿੰਦੇ ਵੀ ਭਾਈ ਪਹਿਲਾਂ ਰੁੱਖ ਲਾ ਕੇ ਵੀ ਨੈੱਟ ਤੇ ਪਾ ਕੇ ਨਾ ਸਾਰਦੀਂ, ਵੀ ਖਸਮੋ ਜੀ ਲਾਵਾਂਗੇ ਤਾਂ ਹੀ ਪਾਈ ਆ, ਹਰੇਕ ਬੰਦਾ ਤੁਹਾਡੇ ਵਰਗਾ ਨਹੀਂ ਹੁੰਦਾ। ਤੇ ਚਾਹੇ ਜ਼ਮੀਨ ਜਿੰਨੀ ਵੱਧ ਆ ਚਾਹੇ ਘੱਟ ਆ, ਜਿੰਨਾ ਕੁ ਸਰਦਾ ਉਨੇ ਕੁ ਲਾਵਾਂਗੇ। ਤੇ ਜਿੰਨੇ ਦੀ ਫਸਲ ਹੁੰਦੀ ਆ ਉਹਨਾਂ ਦੁੱਗਣੀ ਇਹ ਖੁਸ਼ੀ ਦੇਣਗੇ, ਫਲ ਫਰੂਟ ਦੇਣਗੇ। ਤਾਂ ਜ਼ਰੂਰ ਲਾਇਓ ਜੇ ਕੋਈ ਲਾਉਣ ਜੋਗਾ ਹੋਊ। ਦਮ ਨਿਕਲ ਗਿਆ ਜੀ ਵੀ ਇੱਕ ਦਿਨ ਚ ਟੋਏ ਪੱਟ ਲਾਂਗੇ, ਪਰ ਅੱਜ ਤੀਜਾ ਦਿਨ ਹੋ ਗਿਆ। ਨਾਲ ਇੱਕ ਸਾਡੇ ਹੋਰ ਲਾ ਰਹੇ ਨੇ ਪੌਦੇ। ਬਾਕੀ ਦੇਖੋ, ਜੇ ਰੱਬ ਮਿਹਰ ਕਰੂ, ਸਾਰੇ ਬੂਟੇ ਵਧੀਆ ਚੱਲਣ ਤਾਂ ਆਨੰਦ ਆ ਜੂ ਜ਼ਿੰਦਗੀ ਦਾ। ਲੋਕਾਂ ਨਹੀਂ ਹੁੰਦਾ। ਜੀਰੀ ਜੂਰੀ ਲੱਗ ਕੇ ਵਾਹਣ ਸਾਰੇ ਭਰੇ ਪਏ ਨੇ, ਸਾਡੇ ਵਾਲੀ ਖਾਲੀ ਖਾਲੀ ਵਾਹਣ 'ਚ ਟਟੇਰੀਆਂ ਆ ਕੇ ਬੈਠੀਆਂ ਨੇ, ਖੁਸ਼ ਹੋ ਰਹੀਆਂ ਨੇ ਪੂਰੀਆਂ। ਚਾਰ ਕੁ ਟੋਏ ਰਹਿ ਗਏ, ਅੱਜ ਪੱਟਦੇ ਆ। ਕੰਮ ਤਾਂ ਖੈਰ ਪੂਰੇ ਜ਼ੋਰ ਵਾਲੀ ਆ। ਹੁਣ ਸਫਾਈ ਕਰਦੇ ਆਲੇ ਦੁਆਲੋਂ, ਗੋਲ ਗੋਲ ਬਣਾਉਣੇ। ਲਓ ਸੱਜਣੋ, ਜੇ ਤੁਸੀਂ ਉਰੇ ਤੱਕ ਵੀਡੀਓ ਦੇਖਦੇ ਦੇਖਦੇ ਆ ਗਏ ਤਾਂ ਤੁਹਾਨੂੰ ਸਾਰਿਆਂ ਨਾਲੋਂ ਵੱਧ ਪਿਆਰ, ਕਿਉਂਕਿ ਇੰਨੀ ਮਿਹਨਤ ਨੂੰ ਜੇ ਵੀਡੀਓ ਕੋਈ ਪੂਰੀ ਦੇਖੂ ਤਾਂ ਹੀ ਮੁੱਲ ਪਊਗਾ ਉਹਦਾ। ਤੁਸੀਂ ਐਂਡ 'ਤੇ ਕਮੈਂਟ ਜ਼ਰੂਰ ਕਰਨਾ ਵੀ ਹਾਂ ਮੈਂ ਵੀਡੀਓ ਪੂਰੀ ਦੇਖੀ ਹੈ, ਮੈਨੂੰ ਪਤਾ ਲੱਗਣਾ ਚਾਹੀਦਾ ਵੀ ਕਿਹੜੇ ਕਿਹੜੇ ਬੰਦੇ ਨੇ ਵੀਡੀਓ ਪੂਰੀ ਦੇਖੀ ਆ। ਸਾਰਿਆਂ ਨੂੰ ਪਿਆਰ ਸਤਿਕਾਰ। ਅਗਲਾ ਭਾਗ ਪਾਉਣੇ ਆਪਾਂ ਅਗਲੇ ਦਿਨ, ਬੂਟੇ ਬਾਟੇ ਲਿਆਉਣ ਦਾ ਤੇ ਲਾਉਣ ਦਾ ਸਾਰਾ ਪ੍ਰੋਸੈਸ ਦੱਸਾਂਗੇ ਤੇ ਕਿਹੜੇ ਕਿਹੜੇ ਲਿਆਂਦੇ ਨੇ ਉਹ ਵੀ ਦੱਸਾਂਗੇ। ਖਿੱਚ ਦੋ ਕੰਮ ਕੇਰਾਂ।